ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਰਾਹੁਲ ਗਾਂਧੀ ਅਤੇ ਸੋਨੀਆ ਗਾਂਧੀ ਤੇ ਤੰਜ ਕੱਸਦਿਆਂ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ।
ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਕਾਨੂੰਨ ਦਾ ਸ਼ਿਕੰਜਾ ਕੱਸਦੇ ਹੀ, ਪਾਪ ਦਾ ਘੜਾ ਖੁੱਲ੍ਹਦੇ ਹੀ, ਸੱਚ ਸਾਹਮਣੇ ਆਂਦੇ ਹੀ ਕਾਂਗਰਸ ਪਾਰਟੀ ਦੇ ਨੇਤਾ ਇਹਨੂੰ ਬਦਲੇ ਦੀ ਕਾਰਵਾਈ ਕਹਿ ਰਹੇ। ਕਿਆ ਸ਼੍ਰੀਮਤੀ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਕਈ ਸਾਲਾਂ ਤੋਂ ਧੋਖਾਧੜੀ, ਜਾਲਸਾਜ਼ੀ, ਲੁੱਟ ਖਸੁੱਟ ਦੇ ਮਾਮਲੇ 'ਚ ਜ਼ਮਾਨਤ ਤੇ ਨਹੀਂ ਨੇ? ਨਿਆਇਆਲੇ ਨੂੰ ਤੁਸੀਂ ਸੰਤੋਸ਼ਜਨਕ ਜਵਾਬ ਨਹੀਂ ਦੇ ਪਾਏ। ਹੁਣ ਨਿਆਇਆਲੇ ਕੋਈ ਆਦੇਸ਼ ਜਾਰੀ ਕਰ ਰਿਹਾ, ਤੁਸੀਂ ਕਹਿੰਦੇ ਅਸੀਂ ਕਾਨੂੰਨ ਨੂੰ ਵੀ ਮੰਨਦੇ, ਅਸੀਂ ਕਾਨੂੰਨ ਤੋਂ ਵੀ ਉੱਪਰ ਹਾਂ। ਰਾਹੁਲ ਗਾਂਧੀ ਹੋਏ ਜਾਂ ਵਾਡਰਾ, ਇਹਨਾਂ ਨੂੰ ਲੱਗਦਾ ਕਿ ਗਾਂਧੀ ਨਹਿਰੂ ਉਪਨਾਮ ਉਹਨਾਂ ਦੀ ਢਾਲ ਹੈ, ਕਾਨੂੰਨ ਤੋਂ ਉੱਪਰ ਹੋ ਜਾਂਦੇ ਲੱਗਦੇ ਆ। ਇਹ ਸਰਨੇਮ 'ਚ ਪਾਵਰ ਹੈ ਕਿ ਸੰਵਿਧਾਨ ਤੋਂ ਵੀ ਉੱਪਰ ਨੇ, ਜਦ ਕਿ ਇਹ ਬਿਲਕੁਲ ਗਲਤ ਹੈ। ਦੇਸ਼ ਕਾਨੂੰਨ ਦੇ ਅਨੁਸਾਰ ਚੱਲੇਗਾ, ਦੇਸ਼ ਸੰਵਿਧਾਨ ਦੇ ਅਨੁਸਾਰ ਚੱਲੇਗਾ। ਇਹ ਨਹੀਂ ਚੱਲੇਗਾ ਕਿ ਅਸੀਂ ਕਾਨੂੰਨ ਨੂੰ ਨਹੀਂ ਮੰਨਾਂਗੇ, ਕਾਨੂੰਨ ਮੰਨਣਾ ਹੀ ਪਏਗਾ। ਔਰ ਇਹ ਘਟਨਾ ਕੇਵਲ ਘੁਟਾਲੇ ਤੇ ਭ੍ਰਸ਼ਟਾਚਾਰ ਦੀ ਨਹੀਂ ਹੈ, ਦੇਸ਼ ਦੇ ਸੁਤੰਤਰਤਾ ਸੈਨਾਨੀਆਂ ਦੇ ਖੂਨ ਔਰ ਪਸੀਨੇ ਨੂੰ ਲੁੱਟਣ ਦੀ ਹੈ, ਉਹਨਾਂ ਦੇ ਵਿਸ਼ਵਾਸ ਦੇ ਨਾਲ ਧੋਖਾ ਹੈ, ਦੇਸ਼ ਦੇ ਲੋਕਤੰਤਰ ਨਾਲ ਧੋਖਾ ਹੈ। ਕਾਂਗਰਸ ਨੇ ਕਿਸ ਤਰ੍ਹਾਂ ਇੰਸਟੀਟਿਊਸ਼ਨਲਾਈਜ਼ ਕਰਪਸ਼ਨ ਇਸ ਦੇਸ਼ 'ਚ ਖੜੀ ਕਰਤੀ ਔਰ ਲੁੱਟ ਖਸੁੱਟ ਦੀਆਂ ਕਈ ਦਾਸਤਾਵਾਂ ਲਿਖ ਦਿੱਤੀਆਂ। ਇਸ ਪਿੱਛੇ ਨਿਆਇਆਲੇ ਤੋਂ ਆਵਾਜ਼ ਲੱਗ ਰਹੀ ਹੈ ਕਿ ਆਰੋਪੀ ਨੰਬਰ 1 ਸੋਨੀਆ ਗਾਂਧੀ ਹਾਜ਼ਰ ਹੋਣ ਤੇ ਆਰੋਪੀ ਨੰਬਰ 2 ਰਾਹੁਲ ਗਾਂਧੀ ਹਾਜ਼ਰ ਹੋਣ। ਲੁੱਟ ਖਸੁੱਟ ਨਹੀਂ ਚੱਲੇਗੀ, ਕਾਨੂੰਨ ਆਪਣਾ ਕੰਮ ਕਰੇਗਾ।